ਆਹ ਦੇਖੋ ਤੁਹਾਡੇ ਸਾਹਮਣੇ ਕਿੰਨਾ ਬਾਂਸ ਖੜਾ, ਦੇਖੋ ਕਿੰਨਾ ਬਾਂਸ ਆ। ਲੈ ਹਾਂ, ਦੇਖੋ ਘੁੰਮਦੇ ਕੈਮਰੇ। ਹੂੰ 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 ਹੂੰ। ਦੇਖ ਦੇਖ ਬਾਂਸ, ਬਾਂਸ ਖੜਾ, ਕਿੰਨਾ ਬਾਂਸ। ਰਿਕਾਰਡ ਟੁੱਟਿਆ ਪਿਆ ਬਾਂਸ ਦਾ। ਪੰਜ ਕਿਲੋਮੀਟਰ ਏਰੀਆ ਵਿੱਚ ਖੇਤੀ ਹੁੰਦੀ ਦੇਖੋ, ਪੰਜ ਚਾਰ ਪੰਜ ਕਿਲੋਮੀਟਰ ਤੇ ਅੰਦਾਜ਼ਾ ਹੀ ਆ ਸਾਡਾ, ਚਾਰ ਪੰਜ ਕਿਲੋਮੀਟਰ ਏਰੀਆ। ਥੱਲੇ ਦੇਖੋ ਕਿੰਨੀ ਵਧੀਆ ਜਗ੍ਹਾ ਸੋਹਣੀ ਹੈ, ਦੇਖੋ ਦੇਖੋ ਕਿੰਨੀ ਸੋਹਣੀ ਜਗ੍ਹਾ ਥੱਲੇ ਦੇਖੋ, ਥੱਲੇ ਐਂ ਜਗ੍ਹਾ ਰਹਿ ਜਾਂਦੀ ਹੈ। ਨਹਿਰ ਦਾ ਏਰੀਆ ਇਹ, ਠੰਡੀ ਠਾਰ ਏਰੀਆ ਵਿੱਚ। ਦੇਖੋ ਬਾਂਸ ਰਿਕਾਰਡ ਹੀ ਟੁੱਟੇ ਪਏ ਆ। ਪਹਿਲੀ ਵਾਰ ਦੇਖਿਆ ਜੁਗਾੜ ਇਹ ਤਾਂ, ਇਹ ਦੇਖਿਆ ਨਹੀਂ ਕਿਤੇ, ਪਹਿਲੀ ਵਾਰ ਦੇਖਿਆ ਵਾ। ਹਾਂ, ਇਹ ਤਾਂ ਨਹਿਰ ਆ ਗਈ ਆ, ਨਹਿਰ ਚੱਲਦੀ ਆ, ਨਹਿਰ ਨਾਲ ਦਿਖਾ, ਨਹਿਰ ਦਿਖਾ ਦੇਣਾ। ਦੇਖੋ ਨਹਿਰ ਚੱਲਦੀ ਆ, ਆਹ ਨਹਿਰ ਆ, ਉਹ ਸਾਹਮਣੇ ਰੋਡ ਆ ਗਿਆ, ਇੱਧਰ ਨਹਿਰ ਦੇਖੋ, ਆਰੇ ਨਹਿਰ ਚੱਲਦੀ ਆ, ਨਹਿਰ ਦੇ ਨਾਲ ਦਰਾ ਦੇਖ ਲਸ਼ਕੋਰ ਪੈਂਦੀ, ਦੇਖੋ ਪਾਣੀ ਦੀ ਯਾਰ, ਆਹ ਲਸ਼ਕੋਰ ਪੈਂਦੀ ਯਾਰ। ਆਹ ਦੇਖੋ ਇਹ ਬਾਂਸ, ਬਾਂਸ ਕਿੰਨਾ ਬਾਂਸ ਖੜਾ ਦੇਖੋ, ਰਿਕਾਰਡ ਟੁੱਟੇ ਪਏ ਆ। ਦੇਖੋ ਬਾਂਸ ਹੀ ਬਾਂਸ ਕਿੰਨਾ। ਤੁਹਾਨੂੰ ਪੰਜ ਚਾਰ ਕਿਲੋਮੀਟਰ ਏਰੀਏ 'ਚ ਬਾਂਸ ਹੀ ਬਾਂਸ ਦਿਖਣਾ ਮੈਂ, ਬਾਂਸ ਹੀ ਬਾਂਸ। ਇੱਥੇ ਵੱਡੇ ਕਹਿਣ ਦਾ ਮਤਲਬ ਵੱਡਾ ਬਣਦੇ ਤੇ ਘਰ ਘਰਾਂ ਵਾਸਤੇ ਲੈ ਕੇ ਜਾਂਦੇ ਲੋਕੀ, ਪੌੜੀਆਂ ਪੂੜੀਆਂ ਬਣਦੀਆਂ ਘਰਾਂ ਵਾਸਤੇ ਬਹੁਤ ਲੈ ਕੇ ਜਾਂਦਾ ਬਾਂਸ। ਇਸ ਤਰ੍ਹਾਂ ਬਹੁਤ ਬਾਂਸ ਦੀ ਵਰਤੋਂ ਹੁੰਦੀ ਆ। ਚਲੋ ਠੀਕ ਆ, ਓਕੇ।